ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਸਾਥੀਓ, ਪੰਜਾਬ ਵਿੱਚ ਚਿੱਟੇ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿਹੜੇ ਨੌਜਵਾਨ ਚਿੱਟੇ ਦੇ ਵਿੱਚ ਲਿਪਤ ਹੋ ਚੁੱਕੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਣੇ ਸਰੀਰ ਨਾਲ ਕਿੰਨਾ ਖਿਲਵਾੜ ਕਰ ਰਹੇ ਨੇ ਅਤੇ ਇਸ ਲੋਰ ਵਿੱਚ, ਨਸ਼ੇ ਦੀ ਲੋਰ ਵਿੱਚ ਉਹ ਲੋਕਾਂ ਦੀ ਜ਼ਿੰਦਗੀ ਨੂੰ ਵੀ ਪਰੇਸ਼ਾਨੀ ਵਿੱਚ ਪਾਉਂਦੇ ਹਨ। ਹੁਣ ਤਾਜ਼ਾ ਮਾਮਲਾ ਕਾਠਗੜ੍ਹ ਤੋਂ ਸਾਹਮਣੇ ਆਇਆ, ਜਿੱਥੇ police ਨੇ ਬਾਰਾਂ ਗ੍ਰਾਮ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਦੀ ਕਾਰ ਵੀ ਜਿਹੜੀ ਹੈ ਉਹ police ਨੇ ਕਾਬੂ ਕਰ ਲਈ। ਦੱਸ ਦਈਏ, ਥਾਣਾ ਕਾਠਗੜ੍ਹ ਦੇ ਐਸਐਚਓ ਪਵਿੱਤਰ ਸਿੰਘ ਅਤੇ ਏਐਸਆਈ ਪੂਰਨ ਸਿੰਘ ਤੇ ਉਹਨਾਂ ਦੇ ਬਾਕੀ ਸਾਥੀਆਂ ਨੇ ਸਰਿੰਜਾਂ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲ ਬਾਰਾਂ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ ਤੇ ਉਹਨਾਂ ਦੀ ਕਾਰ ਵੀ ਜਿਹੜੀ ਹੈ police ਨੇ ਕਾਬੂ ਕਰ ਲਈ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਆਈ ਪੂਰਨ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪਾਰਟੀ ਸ਼ੱਕੀ ਵਾਹਨਾਂ ਦੀ ਚੈਕਿੰਗ ਕਰ ਰਹੀ ਸੀਗੀ ਤੇ ਉਹਨਾਂ ਦੀ ਪਾਰਟੀ ਜਗਤੇ ਵਾਲਾ ਪਾਸੇ ਗਸ਼ਤ ਤੇ ਜਾ ਰਹੀ ਸੀਗੀ ਅਤੇ ਲਿੰਕ ਸੜਕ ਦੇ ਨਾਲ ਮੈਦਾਨ ਤੇ ਇੱਕ ਕਾਰ ਖੜੀ ਦੇਖਦੇ ਆ। ਉਹਨਾਂ ਨੂੰ ਕਾਰ ਨਜ਼ਰ ਆਉਂਦੀ ਹੈ, ਜਿਸ ਦੀ ਚੈਕਿੰਗ ਲਈ ਉਹ ਕਾਰ ਕੋਲ ਜਾਂਦੇ ਹਨ ਤੇ ਦੇਖਦੇ ਹਨ ਤੇ ਕਾਰ ਦੇ ਕੋਲ ਦੋ ਨੌਜਵਾਨ ਜਿਹੜੇ ਮੋਨੇ ਆ ਉਹ ਖੜੇ ਹਨ ਔਰ police ਨੂੰ ਦੇਖ ਕੇ ਉਹ ਜਿਹੜੇ ਦੋਏ ਨੌਜਵਾਨ ਆ ਭੱਜਣ ਦੀ ਕੋਸ਼ਿਸ਼ ਕਰਦੇ ਆ। police ਉਸੇ ਵੇਲੇ ਹਰਕਤ ਵਿੱਚ ਆਉਂਦੀ ਹੈ ਅਤੇ ਦੋਨਾਂ ਨੌਜਵਾਨਾਂ ਨੂੰ ਕਾਬੂ ਕਰ ਲੈਂਦੀ ਹੈ, ਜਿਨ੍ਹਾਂ ਕੋਲ ਬਾਰਾਂ ਗ੍ਰਾਮ ਹੈਰੋਇਨ ਅਤੇ ਸਰਿੰਜਾਂ ਬਰਾਮਦ ਹੋਈਆਂ ਹਨ। police ਦਾ ਕਹਿਣਾ ਹੈ ਕਿ ਜਿਹੜੇ ਦੋ ਨੌਜਵਾਨ ਫੜੇ ਗਏ ਹਨ, ਉਹਨਾਂ ਵਿੱਚੋਂ ਇੱਕ ਜਗਤੇਵਾਲਾ ਦਾ ਹੈ ਅਤੇ ਦੂਜਾ ਪਨਿਆਨੀ ਕਲਾਂ ਦਾ ਰਹਿਣ ਵਾਲਾ ਹੈ। police ਨੇ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਸਾਥੀਓ, ਅਸੀਂ ਇਹੀ ਸੋਚਦੇ ਹਾਂ ਕਿ ਜਿਹੜੇ ਇਹ ਨੌਜਵਾਨ ਆ, ਆਪਣੀ ਜ਼ਿੰਦਗੀ ਨੂੰ ਨਸ਼ੇ ਦੀ ਦਲਦਲ ਵਿੱਚ ਇਹਨਾਂ ਨੇ ਫਸਾਇਆ ਹੋਇਆ ਹੈ ਔਰ ਜਦ ਤੱਕ ਇਹ ਆਪ ਕੋਸ਼ਿਸ਼ ਨਹੀਂ ਕਰਦੇ, ਇਸ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਨਹੀਂ ਆ ਸਕਣਗੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਐਸ ਐਚ ਓ ਸਾਹਿਬ, ਇੱਕ ਕੱਲ੍ਹ ਹੈਰੋਇਨ ਫੜੀ ਹੈ, ਉਹ ਕਿੱਥੋਂ ਫੜੀ ਹੈ, ਉਹਦੇ ਬਾਰੇ ਦੱਸਿਓ ਜੀ।
ਹਾਂਜੀ, ਸਾਡੇ ਸ਼੍ਰੀਮਾਨ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਲੋਕ ਸਭਾ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਲਾਕਾ ਵਿੱਚ ਗਸ਼ਤ ਪੈਟਰੋਲਿੰਗ ਦੇ ਸੰਬੰਧ ਵਿੱਚ ਸਾਡੇ ਐਸ I Puran Singh ਸਮੇਤ police ਪਾਰਟੀ ਦੇ ਜਗਤੇਵਾਲ ਤੋਂ ਸੁੱਬੋਵਾਲ ਨੂੰ ਜਾ ਰਹੇ ਸੀ। ਜਦੋਂ ਸੁੱਬੋਵਾਲ ਦੇ ਗਰਾਊਂਡ ਦੇ ਨੇੜੇ ਪਹੁੰਚੀ ਸਾਡੀ police ਪਾਰਟੀ, ਤਾਂ ਗਰਾਊਂਡ ਦੇ ਦੇ ਵਿੱਚ ਇੱਕ ਕਰੋਲਾ ਗੱਡੀ ਅਤੇ ਦੋ ਨੌਜਵਾਨ ਬੈਠੇ ਸੀ। police ਪਾਰਟੀ ਨੂੰ ਦੇਖ ਕੇ ਖਿਸਕਣ ਲੱਗੇ। ਜਦ ਨੇੜੇ ਜਾ ਕੇ ਸਾਡੀ police ਪਾਰਟੀ ਨੇ ਦੇਖਿਆ ਤਾਂ ਦੋਨਾਂ ਨੌਜਵਾਨਾਂ ਦੇ ਹੱਥਾਂ 'ਚ ਨਸ਼ੇ ਵਾਲੀਆਂ ਸਰਿੰਜਾਂ ਸੀ ਅਤੇ ਉਹਨਾਂ ਨੇ ਵਿਚਕਾਰ ਹੈਰੋਨ ਰੱਖੀ ਹੋਈ ਸੀ। ਅਤੇ ਜਦੋਂ ਉਹਨਾਂ ਨੂੰ ਕਾਬੂ ਕਰਕੇ ਨਾਂ ਪਤਾ ਪੁੱਛਿਆ ਤਾਂ ਇੱਕ ਦਾ ਨਾਂ ਸਿਮਰਨ ਅਤੇ ਇਲੀਅਸ ਨਿੱਕੂ ਪੁੱਤਰ ਬਲਬੀਰ ਸਿੰਘ ਪਿੰਡ ਜਗਤੇਵਾਲ ਤੋਂ ਸੀ। ਦੂਸਰਾ ਮੁੰਡਾ ਅਮਨਦੀਪ ਸਿੰਘ ਅਮਨ ਪੁੱਤਰ ਬਲਵੀਰ ਸਿੰਘ ਇਹ ਪਿੰਡ ਹੈਗਾ ਸੀ ਪਨਿਆਲੀ ਤੋਂ। ਤਾਂ ਹੈ ਉਸ ਤੋਂ ਬਾਅਦ ਜਦੋਂ ਹੈਰੋਇਨ ਚੈੱਕ ਕਰੀ, ਉਹਦਾ ਵਜ਼ਨ ਕੀਤਾ, ਬਾਰਾਂ ਗ੍ਰਾਮ ਹੋਈ।
ਤੇ ਅੱਗੇ ਕੀ ਕ- ਫਿਰ ਕੀ ਹੋਇਆ ਜੀ ਉਸ ਤੋਂ ਬਾਅਦ?
ਉਹਨਾਂ ਨੂੰ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਜੀ। police ਰਿਮਾਂਡ ਹਾਸਲ ਕਰਕੇ ਅੱਗੇ ਅ, ਵੱਡੇ ਖੁਲਾਸੇ ਹੋਣ ਦੀ ਸਾਨੂੰ ਉਮੀਦ ਆ।
ਇਹ ਜਿਹੜੇ ਤੁਸੀਂ ਦੋ ਬੰਦੇ ਫੜੇ ਆ, ਇਹਨਾਂ ਤੇ ਕੋਈ ਅੱਗੇ ਵੀ ਪਰਚਾ ਦਰਜ ਹੈ, ਕੋਈ ਹੈ ਇਹਦੇ ਬਾਰੇ ਜਾਣਕਾਰੀ ਜੀ?
ਹਾਂਜੀ ਹਾਂਜੀ ਜਿਹੜਾ ਮੁੰਡਾ ਜਗਤੇਵਾਲ ਤੋਂ ਆ, ਆਪਣੇ ਸਿਮਰਨ ਸਿੰਘ ਇਲਿਸ ਨਿੱਕੂ, ਇਹਦੇ ਖਿਲਾਫ ਤਿੰਨ ਸੌ ਚੁਰੰਜਾ ਡੀ ਦਾ ਪਹਿਲਾ ਮੁਕੱਦਮਾ ਦਰਜ ਆ।